ਹੈਲੋ ਜੀ, Mrs Kaur ਦੇ ਬਲੌਗ ਵਿੱਚ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤਾਂ ਹੁਣ ਜਾ ਕੇ ਆਈ ਹਾਂ ਥਾਈਲੈਂਡ, ਸਿੰਗਾਪੁਰ, ਪਪਾਇਆ, ਤੇ ਹੁਣ ਆਜੋ ਤੁਹਾਨੂੰ ਵੀ ਲੈ ਚੱਲੀਏ, ਦਿਖਾਈਏ ਤੁਹਾਨੂੰ ਉੱਥੇ ਦੇ ਨਜ਼ਾਰੇ ਕਿਸ ਤਰ੍ਹਾਂ ਦਾ, ਕਿੰਨਾ ਸੋਹਣਾ ਸਾਫ ਸੁਥਰਾ। ਤੇ ਇਹ ਬਹੁਤ ਵੱਡਾ ਗਾਰਡਨ ਆ, ਇਹਦਾ ਨਾਂ ਹੈਗਾ ਨੌਂਗਨੋਚ ਤੇ 15,000 ਏਕੜ 'ਚ ਆ। ਫਿਰ ਦੇਖੋ ਸਾਰੇ ਥਾਂ ਤੇ ਸਫਾਈ ਕਿੰਨੀ ਆ। ਆਹ ਪੁਰਾਣੇ ਸਟਾਈਲ ਦੀਆਂ ਗੱਡੀਆਂ ਬਹੁਤ ਮਹਿੰਗੀਆਂ ਤੋਂ ਮਹਿੰਗੀਆਂ ਪਈਆਂ ਮਾਡਲ, ਤੇ ਸਾਰੇ ਕਿਸਮ ਦੇ ਜਾਨਵਰ, ਮੱਝਾਂ, ਗਾਈਆਂ, ਹਰਨ, ਐਲੀਫੈਂਟ, ਕ੍ਰੋਕੋਡਾਈਲ, ਉਹ ਹੈਗੇ ਆ ਇਹਨਾਂ ਦੇ ਵਿੱਚ ਬਣਾਏ ਹੋਏ ਇਹਨਾਂ ਨੇ ਵਧੀਆ ਸਾਰੇ ਸਟੈਚੂ। ਆਹ ਦੇਖੋ ਬੁੱਧਾ, ਉਹਨਾਂ ਦੇ ਵੀ ਇਹ ਨਾਲ ਹੀ ਰੱਖਦੇ ਆ ਜਿੱਥੇ ਵੀ ਕਿਤੇ ਹੁੰਦੇ ਆ। ਜਿਵੇਂ ਆਪਾਂ ਗੁਰਦੁਆਰੇ ਦਾ ਮੰਨਦੇ ਆ ਨਾ, ਇਸ ਤਰ੍ਹਾਂ ਇਹ ਵੀ ਬੁੱਧਾ ਨੂੰ ਬਹੁਤ ਇਹਨਾਂ ਦਾ ਧਰਮ ਹੀ ਆ, ਮੰਨਦੇ ਆ ਹਰੇਕ ਥਾਂ 'ਤੇ ਨਾ ਲਿਜਾ ਕੇ। ਬਹੁਤ ਸੋਹਣੇ ਬਣਾਏ ਹੋਏ ਆ। ਦੇਖੋ ਅੱਗੇ ਡੱਡੂ ਤੇ ਹੋਰ ਕਿੰਨਾ ਕੁਛ ਇੱਥੇ ਆ ਰਿਹਾ ਵਾ। ਉਹਦੇ ਵਿੱਚ ਤੁਸੀਂ ਧਿਆਨ ਨਾਲ ਦੇਖਿਓ ਕਿੰਨੀ ਸਫਾਈ ਤੇ ਕਿੰਨੀ ਕਲੀਅਰ ਬਣਿਆ ਹੋਇਆ ਵਾ। ਤੇ 15,000 ਏਕੜ ਦੇ ਵਿੱਚ ਆ ਇਹ। ਦੇਖ ਲਓ 15,000 ਏਕੜ ਕਿੰਨਾ ਵਾ। ਤੇ ਜਦੋਂ ਅਸੀਂ ਫਿਰ ਗਏ ਸੀ, 15,000 ਏਕੜ 'ਚ ਕਿਹਨੇ ਤੁਰਨਾ ਸੀਗਾ। ਫਿਰ ਇਹ ਨਾ ਟੁਕ ਟੁਕ ਆ, ਉਹਦੇ ਵਿੱਚ ਇਹ ਸਾਰੇ ਜਿਹੜੇ ਹੈਗੇ ਲੋਕ ਉਹਨਾਂ ਨੂੰ ਲੈ ਜਾਂਦੇ ਆ, ਉਹਦੇ 'ਚ ਫਿਰ ਦੇਖਣਾ ਸੌਖਾ ਵਾ। ਤੇ ਉੱਥੇ ਅਸੀਂ ਦੇਖਿਆ, ਦੇਖ ਲਓ ਆਹ ਮੱਝਾਂ ਗਾਈਆਂ ਹੁੰਦੀਆਂ ਵਾ, 12 ਸਿੰਗੇ ਹੁੰਦੇ ਆ। ਤੇ ਕੀ ਆਹ ਦੇਖੋ ਕਿੱਡੇ ਸਿੰਗਾਂ ਵਾਲੇ ਆ, ਪਤਾ ਨਹੀਂ ਕੀ ਕਹਿੰਦੇ ਇਹਨਾਂ ਨੂੰ। ਤੇ ਕੋਕੋਨਟ ਦੇ ਟਰੀ ਆ ਜਿਹੜੇ, ਉਹ ਇਹਨਾਂ ਦੇ ਵਿੱਚ ਕਿੰਨੇ ਹੈਗੇ ਆ ਮਸ਼ਹੂਰ। ਤੇ ਇੱਥੇ ਕਹਿੰਦੇ ਸੀ ਕੋਕੋਨਟ ਟਰੀ, ਇਹਨਾਂ ਦੀ ਜਿਹੜੀ ਕਰੰਸੀ ਆ ਉਹ ਬਾਟ ਵਿੱਚ ਚੱਲਦੀ ਆ ਨਾ। ਉਹ ਕਹਿੰਦੇ ਸੀ 100,000 ਬਾਟ ਦਾ ਉਹ ਇੱਕ ਟਰੀ ਹੁੰਦਾ। ਤੇ ਬਹੁਤ ਟਰੀ ਲੱਗੇ ਹੋਏ ਆ, ਬਹੁਤ ਵਧੀਆ ਤਰੀਕੇ ਦੇ ਨਾਲ ਰੱਖਿਆ ਹੋਇਆ, ਆਏਂ ਨਹੀਂ ਵੀ ਮਾੜਾ ਮੋਟਾ ਜਿਹਾ ਹੈਗਾ ਵਾ। ਤੇ ਬਹੁਤ ਵਧੀਆ ਇਹਨਾਂ ਨੇ ਟਰੀ ਜਿਹੜੇ ਰੱਖੇ ਆ ਜਾਂ ਹੋਰ ਵੀ ਜਿਹੜੇ ਪਲਾਂਟ ਆ, ਉਹਨਾਂ ਨੂੰ ਕਿੰਨਾ ਮੇਨਟੇਨ ਕੀਤਾ ਹੋਇਆ, ਇਹ ਵੀ ਬਹੁਤ ਵੱਡੀ ਗੱਲ ਹੈਗੀ ਆ। ਤੇ ਚਲੋ ਤੁਸੀਂ ਇਹਨਾਂ ਨੂੰ ਦੇਖ ਲਿਓ ਤੇ ਸੁਣ ਲਿਓ ਇਹਨਾਂ ਦੀ ਹਿਸਟਰੀ ਵੀ ਕਿੰਨਾ ਸੋਹਣਾ ਇਹਨਾਂ ਨੇ ਬਣਾਇਆ ਹੋਇਆ। ਓਕੇ, ਅਸੀਂ ਤਾਂ ਉੱਥੇ ਜਾ ਕੇ ਆਏ ਸੀ, ਬਹੁਤ ਸੋਹਣਾ ਲੱਗਿਆ ਸੀ, ਵਧੀਆ, ਸਾਰਿਆਂ ਤੋਂ ਵਧੀਆ ਇਹ ਲੱਗਿਆ। ਆਹ ਦੇਖੋ ਬੱਕਰੀਆਂ ਵਾ, ਆਹ ਭੇਡਾਂ ਵਾ, ਸੂਰ ਆ, ਹੋਰ ਸਾਰੇ ਪਤਾ ਨਹੀਂ ਕੀ ਕੁਛ ਇਹਨਾਂ ਨੇ ਬਣਾਇਆ ਵਾ। ਡਕਸ ਹੈਗੀਆਂ ਵਾ, ਆਹ ਕ੍ਰੋਕੋਡਾਈਲ।
ਓਕੇ ਜੀ, ਦੇਖੋ ਤੁਸੀਂ, ਲਵੋ ਨਜ਼ਾਰਾ ਇਹਦਾ ਥਾਈਲੈਂਡ ਦਾ। ਉਹਦੇ ਵਿੱਚ ਇੱਕ ਆਈਲੈਂਡ ਆ ਪਟਾਇਆ, ਉੱਥੇ ਇਹ ਨੌਂਗ ਨੌਚ ਇਹ ਗਾਰਡਨ ਆ, ਉਹ ਸਾਨੂੰ ਲੈ ਕੇ ਗਏ ਸੀ ਦਿਖਾਉਣ ਨੂੰ ਤੇ ਸਾਰਿਆਂ ਨੂੰ ਬਹੁਤ ਪਸੰਦ ਆਇਆ ਕਿਉਂਕਿ ਸਾਫ ਸੁਥਰਾ ਵਾ, ਵੱਡਾ ਬਹੁਤ ਆ। ਸਾਰਾ ਦਿਨ ਲੱਗ ਗਿਆ ਉੱਥੇ। ਇਸ ਤਰ੍ਹਾਂ ਵੀ ਛੋਟੀ ਜਿਹੀ ਚੀਜ਼ ਨਹੀਂ ਹੈਗੀ। ਆਹ ਬੁੱਧਾ ਜੀ ਦੇ ਦੇਖ ਲਓ ਬਣੇ ਹੋਏ ਸਟੈਚੂ ਬੁੱਧੇ ਦੇ ਇੱਥੇ ਥਾਈਲੈਂਡ ਦੇ ਪਟਾਇਆ ਦੇ ਵਿੱਚ, ਥਾਈਲੈਂਡ ਦੇ ਵਿੱਚ 500 ਆ, ਜਿਵੇਂ ਆਪਣੇ ਗੁਰਦੁਆਰਾ ਨਹੀਂ ਹੁੰਦਾ ਗਾ, ਇਸ ਤਰ੍ਹਾਂ 500 ਬੁੱਧਾ ਦੇ ਸਟੈਚੂ ਬਣਾਏ ਹੋਏ ਆ। ਪਰ ਇਹਨਾਂ ਦੇ ਵਿੱਚੋਂ ਆਏ ਨਾ, ਆਹ ਦੇਖੋ, ਆਹ ਨਰਸਰੀ ਆ ਇਹਨਾਂ ਦੀ, ਪਲਾਂਟਸ ਵਗੈਰਾ, ਫੁੱਲ। ਉੱਥੇ ਦਾ ਵੈਦਰ ਸੋਹਣਾ ਰਹਿੰਦਾ ਵਾ। ਅਸੀਂ ਤਾਂ ਇੰਗਲੈਂਡ ਦੇ ਵਿੱਚ ਲਿਆ ਕੇ ਲਾ ਹੀ ਨਹੀਂ ਸਕਦੇ ਗੇ ਕਿਉਂਕਿ ਹੋਣੇ ਹੀ ਨਹੀਂ। ਹਰੇਕ ਚੀਜ਼ ਆ ਜਿਹੜੀ ਉਹ ਧੁੱਪ ਮੰਗਦੀ ਆ ਤੇ ਸਾਡੇ ਕੋਲੇ ਤਾਂ ਇੱਥੇ ਧੁੱਪ ਕਰਮਾਂ ਨਾਲ ਹੀ ਆਉਂਦੀ ਆ। ਸੋ ਵਧੀਆ ਬਹੁਤ ਲੱਗੇ ਸੀ, ਅਸੀਂ ਦੇਖਦੇ ਸੀਗੇ ਵੀ ਚਲੋ ਲੈ ਜਾਂਦੇ ਵੀ, ਪਰ ਕੋਈ ਵਰਥ ਨਹੀਂ ਸੀਗੇ। ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਇੰਜੋਏ ਕਰੋ।